P B Today channel ਤੇ ਤੁਹਾਡਾ ਸਵਾਗਤ ਹੈ। ਸਰਕਾਰੀ ਹਸਪਤਾਲਾਂ ਵਿੱਚ ਡਾਕਟਰਾਂ ਤੇ ਹੋ ਰਹੇ ਹਮਲਿਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਇਸੇ ਕੜੀ ਵਿੱਚ ਬੀਤੀ ਰਾਤ ਮੁਕੰਦਪੁਰ ਦੇ ਸਰਕਾਰੀ ਹਸਪਤਾਲ ਵਿਖੇ ਐਮਰਜੈਂਸੀ ਡਿਊਟੀ ਤੇ ਤੈਨਾਤ ਡਾਕਟਰ ਸਿਮਲ ਗਿੱਲ ਤੇ ਇੱਕ ਵਿਅਕਤੀ ਨੇ ਹਮਲਾ ਕਰਕੇ ਕੁੱਟਮਾਰ ਕਰਕੇ ਉਸ ਨੂੰ ਜ਼ਖਮੀ ਕਰ ਦਿੱਤਾ ਤੇ ਉਸ ਦਾ ਮੋਬਾਈਲ ਵੀ ਖੋਹ ਕੇ ਲੈ ਗਿਆ। ਜਿਸ ਉਪਰੰਤ ਅੱਜ ਸਵੇਰ ਤੋਂ ਹਸਪਤਾਲ ਦੇ ਸਮੂਹ ਸਟਾਫ ਵੱਲੋਂ ਪੁਲਿਸ ਥਾਣਾ ਮੁਕੰਦਪੁਰ ਵਿਖੇ ਹਮਲਾਵਰ ਖਿਲਾਫ ਕਾਰਵਾਈ ਹੋਣ ਤੱਕ ਹਸਪਤਾਲ ਦੀਆਂ ਸੇਵਾਵਾਂ ਬੰਦ ਰੱਖੀਆਂ ਗਈਆਂ। ਇਸ ਸਬੰਧੀ ਜਾਣਕਾਰੀ ਦਿੰਦਿਆਂ ਡਾਕਟਰ ਬਲਕਾਰ ਸਿੰਘ, ਡਾਕਟਰ ਸੋਨੀਆ ਪੌਲ ਅਤੇ ਡਾਕਟਰ ਜਸਬੀਰ ਸਿੰਘ ਨੇ ਸਟਾਫ ਸਮੇਤ ਦੱਸਿਆ ਕਿ ਬੀਤੀ ਰਾਤ ਸਾਢੇ ਦਸ ਵਜੇ ਦੇ ਕਰੀਬ ਇੱਕ ਵਿਅਕਤੀ ਤੇਜ਼ ਰਫ਼ਤਾਰ ਕਾਰ ਲੈ ਕੇ ਹਸਪਤਾਲ ਅੰਦਰ ਦਾਖਲ ਹੋਇਆ, ਜਿਸ ਨੇ ਆਪਣੀ ਕਾਰ ਨੂੰ ਗਲਤ ਤਰੀਕੇ ਨਾਲ ਖੜ੍ਹੀ ਕਰ ਦਿੱਤਾ ਅਤੇ ਮੌਕੇ ਤੇ ਤੈਨਾਤ ਡਾਕਟਰ ਸਿਮਲ ਗਿੱਲ ਨੇ ਕਾਰ ਨੂੰ ਪਾਰਕਿੰਗ ਵਿੱਚ ਲਾਉਣ ਲਈ ਕਿਹਾ ਤਾਂ ਕਾਰ ਚਾਲਕ ਉਸ ਦੇ ਗਲ ਪੈ ਗਿਆ ਤੇ ਉਸ ਦੀ ਕੁੱਟਮਾਰ ਕਰਕੇ ਉਸ ਦਾ ਮੋਬਾਈਲ ਵੀ ਖੋਹ ਕੇ ਨਾਲ ਹੀ ਲੈ ਗਿਆ। ਇਸ ਮੌਕੇ ਸਮੂਹ ਸਟਾਫ ਨੇ ਮੰਗ ਕੀਤੀ ਕਿ ਡਾਕਟਰਾਂ ਤੇ ਹੋ ਰਹੇ ਅਤਿਆਚਾਰਾਂ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ, ਜਿਸ ਕਰਕੇ ਡਾਕਟਰਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇ। ਦੂਜੇ ਪਾਸੇ ਥਾਣਾ ਮੁਕੰਦਪੁਰ ਦੇ ਐਸਐਚਓ ਜੋਗਿੰਦਰ ਸਿੰਘ ਨੇ ਦੱਸਿਆ ਕਿ ਕਾਰ ਚਾਲਕ ਮੁਕੰਦਪੁਰ ਦਾ ਹੀ ਰਹਿਣ ਵਾਲਾ ਹੈ, ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਮਾਮਲੇ ਦੀ ਛਾਣਬੀਣ ਕਰਕੇ ਬਣਦੀ ਕਾਰਵਾਈ ਕਰ ਦਿੱਤੀ ਜਾਵੇਗੀ। ਤੁਸੀਂ ਦੇਖ ਰਹੇ ਹੋ ਛਿੰਜੀ ਲੜੋਆ ਦੀ ਵਿਸ਼ੇਸ਼ ਰਿਪੋਰਟ ਅਤੇ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਸਾਡੇ ਸਾਥੀ ਡਾਕਟਰ ਡਾਕਟਰ ਸਿਮਲ ਗਿੱਲ, ਇਹਨਾਂ ਦੀ ਰਾਤ ਦੀ ਡਿਊਟੀ ਸੀਗੀ ਔਰ ਤਕਰੀਬਨ ਸਾਢੇ ਦਸ ਵਜੇ ਇੱਕ ਤੇਜ਼ ਰਫ਼ਤਾਰ ਨਾਲ ਗੱਡੀ ਆਉਂਦੀ ਆ ਔਰ ਬਹੁਤ ਹੀ ਗਲਤ ਤਰੀਕੇ ਨਾਲ ਉਹ ਡਰਾਈਵ ਕਰ ਰਿਹਾ ਸੀਗਾ ਔਰ ਉਹਨੇ ਗੱਡੀ ਪਾਰਕਿੰਗ ਸਾਈਡ ਤੇ ਜਿੱਥੇ ਲਾਉਣੀ ਚਾਹੀਦੀ ਸੀਗੀ, ਉਹ ਤੋਂ ਬਜਾਏ ਉਹਨੇ ਪਿੱਛੇ ਜਿੱਥੇ ਜਨਰੇਟਰ ਪਿਆ ਸੀਗਾ, ਜੋ ਕਿ ਬਹੁਤ ਹੀ ਹਸਪੀਟਲ ਦੇ ਪਿੱਛੇ ਵਾਲੀ ਜਗ੍ਹਾ ਹੈਗਾ, ਉੱਥੇ ਗੱਡੀ ਲਾਈ। ਜਦੋਂ ਉਹਨੂੰ ਦੱਸਿਆ ਵੀ ਤੂੰ ਗਲਤ, ਇਹ ਤੇਰਾ ਤਰੀਕਾ ਹੈਗਾ, ਬਹੁਤ ਹੀ ਗੱਡੀ ਤੂੰ ਡਰਾਈਵ ਜਿਹੜੀ ਕੀਤੀ ਹੈਗੀ ਬਹੁਤ ਗਲਤ ਤਰੀਕੇ ਨਾਲ ਕੀਤੀ ਹੈਗੀ ਆ, ਵੀ ਤੂੰ ਇਸ ਤਰ੍ਹਾਂ ਨਾ ਕਰ, ਤੋ ਡਾਕਟਰ ਸਿਮਲ ਗਿੱਲ ਨੂੰ ਉਹ ਬੰਦਾ ਹੱਥੋਂ ਪਾਈ ਪੈ- ਕੀਤੀ, ਉਹਨੇ ਗਾਲੀ ਗਲੋਚ ਕੀਤਾ ਹੈਗਾ ਤੇ ਘਸੁੰਨ ਮੁੱਕੇ ਜੋ ਵੀ ਉਹਨੇ ਕ- ਕਰ ਸਕਦਾ ਕੀਤਾ। ਔਰ ਇਸ ਨੂੰ ਅਸੀਂ ਕੰਡੈਮ ਕਰਦੇ ਹਾਂ ਇਸ ਚੀਜ਼ ਨੂੰ ਤੇ ਹਸਪੀਟਲ ਦੀ ਓਪੀਡੀ ਬੰਦ ਕਰਕੇ ਅੱਜ ਅਸੀਂ police station F I R ਦਰਜ ਕਰਾਉਣ ਆਏ ਹਾਂ।
ਅਹ ਤੁਹਾਡੀ ਤਸੱਲੀ ਹੋ ਗਈ ਹੈ ਕਿ ਮਤਲਬ ਉਹਨਾਂ ਤੇ ਮਾਮਲਾ ਦਰਜ ਹੋ ਗਿਆ ਜੀ?
F I R police station ਵੱਲੋਂ ਦਰਜ ਹੋ ਗਈ ਹੈ ਔਰ ਸਾਡੀ ਤਸੱਲੀ ਆ। ਹੁਣ ਅਸੀਂ ਅੱਗੇ ਆਸ ਕਰਦੇ ਹਾਂ ਕਿ ਪੁਲਿਸ ਅੱਗੇ ਕੀ ਕਾਰਵਾਈ ਕਰਦੀ ਹੈ। ਉਹ ਮੈਂ ਤਾਂ ਪੁਲਿਸ ਪ੍ਰਸ਼ਾਸਨ, ਪੰਜਾਬ ਸਰਕਾਰ ਤੋਂ ਮੰਗ ਕਰਦਾ ਹੈਗਾ ਕਿ ਤੁਸੀਂ ਡਾਕਟਰ ਦੀ ਸਿਕਿਉਰਿਟੀ ਕਿੱਥੇ ਰੱਖੀ ਆ? ਕੁਝ ਵੀ ਹੋ ਸਕਦਾ। ਜੇ ਉਸ ਬੰਦੇ ਕੋਲ ਤੇਜ਼ ਅ, ਤੇਜ਼ਧਾਰ ਹਥਿਆਰ ਹੁੰਦਾ ਤਾਂ ਕੁਝ ਵੀ ਕਰ ਸਕਦਾ ਜੀ। ਦੂਜੇ ਸਾਡੇ ਲੇਡੀ ਡਾਕਟਰ ਹੈਗੇ ਆ, ਜੇ ਉਹਨਾਂ ਨਾਲ ਕੋਈ ਦਾ ਮਿਸਹੈਪ ਹੁੰਦਾ ਹੈਗਾ, ਪੁਰਾਣੀਆਂ ਤੁਸੀਂ ਖਬਰਾਂ ਦੇਖੋ ਕੀ ਹੋਇਆ ਹੈਗਾ, ਕੋਲਕਾਤਾ 'ਚ ਕੀ ਹੋਇਆ ਹੈਗਾ। ਸੋ ਪੰਜਾਬ ਸਰਕਾਰ ਅੱਗੇ ਮੇਰੀ ਗੁਜ਼ਾਰਿਸ਼ ਹੈਗਾ, ਪਲੀਜ਼ ਡਾਕਟਰ the security ਨੂੰ ਨਿਸ਼ਚਿਤ ਕੀਤਾ ਜਾਵੇ।
ਹਰ ਡਿਸਪੈਂਸਰੀ ਵਿੱਚ ਸੁਰੱਖਿਆ ਜਿਹੜੀ ਹੈ ਉਹਦੀ ਗਰੰਟੀ ਦਿੱਤੀ ਜਾਵੇ, ਤਾਂ ਕਿ ਅਸੀਂ ਨਿਰਭੈ ਹੋ ਕੇ ਆਪਣੀ ਡਿਊਟੀ ਦੇ ਸਕੀਏ ਅਤੇ ਪਬਲਿਕ ਦਾ ਫਾਇਦਾ ਹੋ ਸਕੇ। ਦੂਜਾ, ਪਬਲਿਕ ਅੱਗੇ ਵੀ ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਅਸੀਂ ਤੁਹਾਡੇ ਹੀ ਬੱਚੇ ਹਾਂ, ਤੁਹਾਡੀ ਸੇਵਾ ਵਾਸਤੇ ਸਮਰਪਿਤ ਹਾਂ, ਠੀਕ ਹੈ। ਸਾਡੇ ਨਾਲ ਉਹੀ ਰਿਸ਼ਤਾ ਹੋਣਾ ਚਾਹੀਦਾ ਜੋ ਤੁਹਾਡਾ ਆਪਣੇ ਬੱਚਿਆਂ ਨਾਲ ਹੈ। ਭਾਵੇਂ ਸਾਡੀ ਲੇਡੀ ਡਾਕਟਰ ਹੈ, ਭਾਵੇਂ ਸਾਡੇ ਜੈਂਟਸ ਡਾਕਟਰ ਹੈ, ਭਾਵੇਂ ਸਾਡਾ ਪੀਐਨ ਹੈ, ਭਾਵੇਂ ਸਾਡੇ ਐਸਐਮਓ ਸਾਹਿਬਾਨ ਹੈ, ਸਭ ਦੀ ਇੱਜ਼ਤ ਹੋਣੀ ਚਾਹੀਦੀ ਹੈ। ਅਸੀਂ ਤੁਹਾਡੀ ਪੂਰੀ ਇੱਜ਼ਤ ਕਰਦੇ ਹਾਂ, ਪੂਰੀ ਤਨਦੇਹੀ ਨਾਲ ਸੇਵਾ ਕਰ ਰਹੇ।
ਹਾਂਜੀ ਮੈਮ, ਕੀ ਨਾਮ ਤੁਹਾਡਾ?
ਡਾਕਟਰ ਸੋਨੀਆ।
ਕਿੱਥੇ ਡਿਊਟੀ ਕਰਦੇ?
C H C Mukandpur.
ਤੁਹਾਡੇ ਇੱਕ ਹਸਪੀਟਲ ਦੇ ਵਿੱਚ ਰਾਤੀ ਇੱਕ ਘਟਨਾ ਹੋਈ ਹੈ, ਡਾਕਟਰ ਤੇ ਹਮਲਾ ਹੋਇਆ ਹੈ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਸਾਡਾ ਕੁਲੀਗ ਡਾਕਟਰ ਸਿੰਮਲ, ਮੇਲ ਡਾਕਟਰ, ਉਹਨਾਂ 'ਤੇ ਰਾਤ ਨੂੰ ਸਾਢੇ ਦਸ ਕੁ ਵਜੇ ਦਾ ਟਾਈਮ ਹੈ, ਉਹਨਾਂ 'ਤੇ ਹਮਲਾ ਹੋਇਆ। ਇੱਕ ਪਿੰਡ ਦਾ ਹੀ ਬੰਦਾ, ਉਹਨੇ ਆ ਕੇ ਹਮਲਾ ਕੀਤਾ, ਉਹਦਾ ਫੋਨ ਵੀ ਲੈ ਗਏ ਉਹਨਾਂ ਦਾ। ਅਤੇ ਉਹ ਤਾਂ ਮੇਲ ਡਾਕਟਰ ਆ, ਅਸੀਂ ਫੀਮੇਲ ਡਾਕਟਰ ਵੀ ਨਾਈਟ ਡਿਊਟੀ ਕਰਦੇ ਹਾਂ।
ਤੁਸੀਂ ਵੀ ਇਕੱਲੇ ਹੁੰਦੇ ਹੋ ਕਈ ਵਾਰ?
ਹਾਂਜੀ, ਬਿਲਕੁਲ। ਸਾਡੇ ਨਾਲ ਕਲਾਸ ਫੋਰ ਹੁੰਦੇ ਆ, ਸਟਾਫ ਨਰਸ ਹੁੰਦੇ ਆ, ਪਰ ਰਾਤ ਨੂੰ ਕੋਈ ਇਮਰਜੈਂਸੀ ਆਉਂਦੀ ਹੈ, ਅਸੀਂ ਉੱਠ ਕੇ ਇਕੱਲੇ ਵੀ ਜਾਈਦਾ ਆ। ਅਸੀਂ ਉਡੀਕੀ ਦਾ ਥੋੜ੍ਹਾ ਨਾ ਆ ਵੀ ਸਟਾਫ ਸਾਰੇ ਇਕੱਠੇ ਹੋਊਗਾ ਫਿਰ ਹੀ ਪੇਸ਼ੈਂਟ ਦੇਖੀਏ। ਕਈ ਵਾਰ ਮੈਂ ਇਕੱਲੀ ਵੀ ਹੁੰਦੀ ਹਾਂ ਅਤੇ ਆ ਜਾਂਦਾ ਸਟਾਫ ਸਾਰਾ ਨਾਲ, ਪਰ ਕੁਛ ਵੀ ਹੋ ਸਕਦਾ ਆ, ਸਾਡੇ ਫੀਮੇਲ ਡਾਕਟਰਸ ਨਾਲ ਵੀ ਕੁਛ ਹੋ ਸਕਦਾ ਆ, ਕੱਲ੍ਹ ਨੂੰ ਦੁਬਾਰਾ ਵੀ ਇਹ ਹੋ ਸਕਦਾ ਆ। ਇਸ ਕਰਕੇ ਸਾਨੂੰ ਸੁਰੱਖਿਆ ਪ੍ਰੋਵਾਈਡ ਕੀਤੀ ਜਾਵੇ।
ਜਦੋਂ ਤੁਸੀਂ ਇਕੱਲੇ
ਸੁਰੱਖਿਅਤ ਬਿਲਕੁਲ ਵੀ ਨਹੀਂ ਹੈ, ਕੋਈ ਸਿਕਿਉਰਿਟੀ ਨਹੀਂ ਹੈਗੀ, ਬਿਲਕੁਲ ਵੀ ਨਹੀਂ ਹੈ, ਜ਼ੀਰੋ ਸਿਕਿਉਰਿਟੀ ਹੈ ਸਾਡੇ ਕੋਲ।
ਅੱਜ ਤੁਸੀਂ ਥਾਣੇ ਬੈਠੇ ਹੋ, ਕੀ ਮੰਗ ਕਰਦੇ ਹੋ?
ਅਸੀਂ ਸਿਕਿਉਰਿਟੀ ਚਾਹੁੰਦੇ ਹਾਂ ਪੂਰੇ ਇੰਡੀਆ 'ਚ ਹੀ ਹੋਵੇ, ਸਾਰੇ ਹੋਸਪਿਟਲ, ਗਵਰਮੈਂਟ ਹੋਸਪਿਟਲਸ 'ਚ ਹੋਵੇ, ਇੱਕ ਗੇਟ ਕੀਪਰ ਹੋਵੇ, ਇੱਕ ਸਿਕਿਉਰਿਟੀ ਗਾਰਡ ਅੰਦਰ ਹੋਵੇ, ਔਰ ਸਪੈਸ਼ਲੀ ਨਾਈਟ ਨੂੰ ਤਾਂ ਦੇਖੋ ਚਾਹੀਦਾ ਹੀ ਆ।
ਇਹ ਰਾਤੀ ਸਾਨੂੰ ਸੂਚਨਾ ਮਿਲੀ ਸੀਗੀ ਜੀ, ਡਾਕਟਰ ਸਾਹਿਬ ਸੀਗੇ ਡਾਕਟਰ ਸਿਮਰਨ ਗਿੱਲ, ਉਹ ਕਹਿੰਦੇ ਵੀ ਉਹ ਬੰਦਾ ਆ ਕੇ ਮੈਨੂੰ ਗਾਲੀ ਗਲੋਚ ਕੀਤਾ ਆ, ਮੇਰੇ 'ਤੇ ਹਮਲਾ ਕੀਤਾ ਆ।
ਜੀ।
ਤਾਂ ਉਹ ਰਾਤੀ ਸਾਡੇ ਏਸੀ ਸੁਭਾਸ਼ ਜੀ ਗਏ ਸੀਗੇ।
ਜੀ।
ਉਹ ਡਾਕਟਰ ਸਾਹਿਬ ਦੱਸਿਆ ਵੀ ਕੋਈ ਸਾਈਡ 'ਤੇ ਲਾ ਕੇ ਗੱਡੀ ਖੜ੍ਹਾ ਸੀਗਾ ਮੁੰਡਾ। ਅਸੀਂ ਉਹਨੂੰ ਪੁੱਛਿਆ ਵੀ ਤੂੰ ਉੱਥੇ ਕਿਉਂ ਖੜ੍ਹਾ, ਲਾ ਲਾ ਗੱਡੀ ਪਾਰਕ ਦੇ ਵਿੱਚ ਲਾ ਲਾ।
ਜੀ।
ਤਾਂ ਉਹ ਇੰਨੇ ਦੇ ਵਿੱਚ ਜਿਹੜਾ ਤਲਖੀ 'ਚ ਆ ਕੇ ਤਾਂ ਡਾਕਟਰ ਸਾਹਿਬ ਨੇ ਗਾਲੀ ਗਲੋਚ ਕੀਤਾ। ਡਾਕਟਰ ਸਾਹਿਬ ਤਾਂ ਕਹਿੰਦੇ ਮੇਰੇ ਮਤਲਬ ਮੈਨੂੰ ਲੜਾਈ ਝਗੜਾ ਵੀ ਕੀਤਾ ਆ। ਪਰ ਰਾਤੀ ਸਾਡੇ ਜਾਣ ਤੋਂ ਬਾਅਦ ਉਹ ਮੁੰਡਾ ਚਲਾ ਗਿਆ ਸੀ, ਵੈਰੀਫਾਈ ਨਹੀਂ ਹੋ ਸਕਿਆ ਸੀਗਾ। ਸਵੇਰੇ ਅਸੀਂ ਵੈਰੀਫਾਈ ਕਰਕੇ ਕਿ ਮੁੰਡਾ ਮਨੀਸ਼ ਆ ਇੱਥੋਂ ਦਾ ਮੁਕੰਦਪੁਰ ਦਾ, ਉਹਨੂੰ ਅਸੀਂ ਬੁਲਾ ਲਿਆ ਆ।
ਜੀ।
ਹੋਸਪਿਟਲ ਦਾ ਸਟਾਫ ਵੀ ਆ ਗਿਆ ਸਾਡੇ ਕੋਲ।
ਜੀ।
ਤਾਂ ਪਹਿਲਾਂ ਮੈਂ ਗਿਆ ਹੋਇਆ ਸੀਗਾ, ਖੇਡਾਂ ਵਤਨ ਪੰਜਾਬ ਸਾਡੇ ਚੱਲ ਰਹੀਆਂ, ਉੱਧਰ ਗਿਆ ਸੀਗਾ।
ਜੀ ਜੀ।
ਮੈਂ ਹੁਣ ਹਾਜ਼ਰੀ ਹਾਂ, ਮੈਂ ਦੋਨਾਂ ਤਰ੍ਹਾਂ ਦੀ ਗੱਲ ਸੁਣ ਕੇ ਦੇਖਦੇ ਹਾਂ ਕੀ ਅਸਲ ਦੇ ਵਿੱਚ ਹੋਇਆ ਕੀ ਹੈ। ਰਾਤੀ ਬੈਠ ਕੇ ਗੱਲਬਾਤ ਕਰਦੇ ਰਹਿਣਾ, ਜੇ ਕੋਈ ਕਾਰਵਾਈ ਬਣਦੀ ਹੋਈ ਤਾਂ ਕਰਾਂਗੇ ਜ਼ਰੂਰ।
ਠੀਕ ਹੈ, ਬਹੁਤ ਬਹੁਤ ਧੰਨਵਾਦ।
ਹਾਂਜੀ ਸਰ।